ਵਰਗਾ ਹਰੇਕ ਨਾ ਬਾਈ ਲਿਆ ਕੇ ਸ਼ਹਿਰੋਂ ਸੰਗਲੀ ਪਾ ਦਿੰਦਾ। ਆਹ ਕੋਈ ਟਾਮ ਆ, ਇਹ ਵੀ ਡਾਕਟਰ ਜੱਗੀ ਦੇ ਬਾਪੂ ਨੇ ਬਣਾਇਆ ਰੱਸਾ। ਤੇ ਆਹ ਕੀ ਢਿੰਡੀ ਜੀ ਬਣਾਈ ਆ ਇਹ? ਆਹ ਢਿੰਡੀ ਬਣਾ ਕੇ, ਆਹ ਦੇਖੋ ਬਾਈ, ਇਹ ਪਹਿਲਾਂ ਵਾਲੇ ਬਾਬੇ ਹੀ ਬਣਾਉਂਦੇ ਸੀ। ਤੇ ਕੱਟੀ ਵੀ ਮਾਂ ਦੇ ਪੁੱਤੋ ਕਿਹੜੇ ਸੀਮਨ ਦੀ ਸੀ ਜੱਗੀ ਇਹ?
ਇਹ 5629 CIR।
CIRB ਦੇ 5629 ਦੀ ਕੱਟੀ ਆ, ਬਹੁਤ ਸੋਹਣੀ ਜਮਾਂ ਨਾਗ ਵਰਗੀ। ਇੱਕ ਵਾਲ ਵੀ ਸਰੀਰ ਤੇ ਚਿੱਟਾ ਨਹੀਂ ਵੀਰੇ ਕੱਟੀ ਦੇ, ਚੈੱਕ ਕਰੋ। ਇਹ ਆ ਸਰਕਾਰੀ ਬੁੱਲਾਂ ਦੇ ਰਿਜ਼ਲਟ। ਕੱਲੇ ਹਾਥੀ ਦੇਖ ਕੇ ਨਾ ਟੀਕੇ ਭਰਾ ਲਿਆ ਕਰੋ ਚੰਮ ਚੜਿਆਂ ਵਾਲਿਆਂ ਦੇ। ਆ ਬਾਈ ਨੇ ਸਾਰੇ HLDB ਦੇ ਲਗਭਗ ਪਸ਼ੂ ਆ ਬਾਈ ਕੋਲੇ, ਇੱਕ ਵੀ ਨਹੀਂ ਮੈਨੂੰ ਲੱਗਦਾ ਜੱਗੀ ਪ੍ਰਾਈਵੇਟ ਦਾ ਹੋਣਾ, ਹਨਾ?
ਨਹੀਂ।
ਸਾਰੇ ਬਾਈ ਜੀ ਕੋਈ HLDB ਦਾ, ਕੋਈ CIRB, ਬਸ ਇਹਨਾਂ ਚੋਂ ਤੁਹਾਨੂੰ ਬਾਈ ਦੇ ਘਰੇ ਮਿਲਣਗੇ। ਤੇ ਬਾਕੀ ਆਹ ਬਾਈ ਦਾ ਹੈਗਾ, ਇਹ ਕਿਹੜੇ M466 ਵਾਲਾ ਇਹ?
M466, ਮਾਂ ਇਹਦੀ M29।
ਮਾਂ ਇਹਦੀ M29 ਦੀ ਸੀ ਤੇ ਆਪ M466 ਦਾ। ਜੱਗੀ, ਡਾਇਰੈਕਟ ਕ੍ਰਾਸਿੰਗ ਵਾਸਤੇ ਵੀ ਆ ਹੁਣ?
ਡਾਇਰੈਕਟ ਕ੍ਰਾਸਿੰਗ ਕਰਾਉਣਾ।
ਓਪਨ ਕਰਤਾ ਜਮਾ?
ਕਰਤਾ ਜੀ।
ਜੇ ਬਾਈ ਕਈ ਵਾਰੀ ਸੀਮਣਾ ਤੋਂ ਆਪਣਾ ਪਸ਼ੂ ਨਹੀਂ ਰਹਿੰਦਾ ਤਾਂ ਚੰਗੀ ਮਾਂ ਇਹਦੀ ਵੀਰੇ, ਕਿੰਨਾ ਕੁ ਦੁੱਧ ਸੀ ਜੱਗੀ ਇਹਦੀ ਮਾਂ ਦਾ?
ਇਹਦੀ ਮਾਂ ਦਾ 18 ਲੀਟਰ ਦੁੱਧ ਸੀ, M29 ਦੀ ਮਾਂ ਇਹਦੀ।
ਅੱਛਾ, ਇੱਥੇ ਹੈਗੀ ਹੈ ਤੇਰੇ ਕੋਲ ਹੁਣ?
ਖੜੀ।
ਅੱਛਾ, M29 ਦੀ ਮਾਂ ਵੀ ਤੁਹਾਨੂੰ ਆਪਾਂ ਦੋਸਤੋ ਦਿਖਾ ਦਿੰਨੇ ਆ। 18 ਲੀਟਰ ਇਹਦੀ ਮਾਂ ਦਾ ਦੁੱਧ ਆ ਕੱਟੀ ਦਾ। ਕਿਸੇ ਭਰਾ ਨੇ ਵੀਰੇ ਡਾਇਰੈਕਟ ਕ੍ਰਾਸਿੰਗ ਕਰਾਉਣੀ ਹੋਵੇ।
ਪ੍ਰਿੰਸ ਦੀ ਖੜੀ ਬਲੱਡ ਲਾਈਨ।
ਅੱਛਾ, ਆਹ ਉਹਦੀ ਮਾਂ ਆ ਗਈ। ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਸੂਣ ਵਾਲੀ ਆ ਹੁਣ ਤਾਂ।
ਅੱਛਾ, ਹਾਲੇ ਤਾਂ 2 ਮਹੀਨੇ ਰਹਿੰਦੇ, ਹੁਣ ਡਰਾਈ ਆ ਬਿਲਕੁਲ ਵੀਰੇ, ਆਹ ਦੇਖੋ। ਤੇ ਜੱਗੀ, ਇਹਨਾਂ ਦੇ ਨਜ਼ਾਰੇ ਆ ਕਿਵੇਂ ਆ ਵਾਟਰ ਬਾਲਾਂ ਦੇ?
ਇਹ ਬਹੁਤ ਨਜ਼ਾਰੇ ਇਹਦਾ, ਇਹਨੂੰ ਹਜੇ ਹੁਣ ਛੱਡਿਆ ਗਾ, 15 ਕੁ ਦਿਨ ਹੋਏ।
ਅੱਛਾ।
ਦੁੱਧੋਂ ਛੱਡਿਆ 4 ਲੀਟਰ।
ਠੀਕ ਆ। ਆ ਜਿੰਨੀ ਇਹਨਾਂ ਨੂੰ ਲੋੜ ਆ, ਓਨਾ ਓਨਾ ਪਾਣੀ ਪੀ ਜਾਂਦੀਆਂ ਹੈ। ਆਹ ਬਹੁਤ ਵਧੀਆ ਕੰਮ ਆ ਯਾਰ, ਇਹ ਆਪਾਂ ਵੀ ਜ਼ਰੂਰ ਲਵਾਵਾਂਗੇ। ਗਰੋਥ ਦਾ ਦੋਸਤੋ ਇਹਦੇ ਨਾਲ ਜੇ ਨਾਲ ਬੱਚਿਆਂ ਨੂੰ ਫੀਡ ਹੋਵੇ ਤੇ ਪਾਣੀ ਖੁੱਲਾ ਡੁੱਲਾ ਪੀ ਜਾਣ, ਪੂਰੀ ਘੈਂਟ ਗਰੋਥ ਕਰਦੇ ਆ। ਆਹ ਕਿਹੜੇ ਦਾ ਆ ਗਿਆ ਜੱਗੀ ਬੱਚਾ?
PC 574।
PC 574 ਦੀ। ਇਹ ਵੀ ਦੇਖੋ ਦੋਸਤੋ, ਗਵਰਨਮੈਂਟ ਸੀਮਨ HLDB ਦੀ ਆ ਗਈ ਇਹ। ਸਰਕਾਰੀ ਸੀਮਨਾਂ ਦੇ ਸਿਰਾ ਰਿਜ਼ਲਟ ਆ ਬਾਈ।
ਆਹ M466 ਦੀ ਆ।
ਇਹ M466 ਦੀ ਕੱਟੀ ਆ, ਹੈਂ?
ਇਹ M29 ਦੀ ਕੱਟੀ।
ਹਾਂ, ਬਾਕੀ ਦੋਸਤੋ ਇਹ ਸ਼ੌਂਕ ਵਾਸਤੇ ਵੀਡੀਓ ਆ, ਕੋਈ ਸੇਲ ਵਾਸਤੇ ਨਹੀਂ ਹੈਗੀ।
102699।
ਇਹ HLDB 102699 ਦੀ। ਇਹ ਆਪਣੀ ਭਾਈ ਨਿੰਮੋ ਦੀ ਭੈਣ ਆ ਗਈ, ਉਸੇ ਤਰ੍ਹਾਂ ਦੀ ਸਿੰਗ ਬਣਾਉਂਦੀ ਆਉਂਦੀ ਆ, ਬਹੁਤ ਸੋਹਣੇ ਸਿੰਗ ਬਣਾਉਂਦਾ 102699। ਤੇ ਆਹ ਬਾਈ ਦੇ ਦੂਜੇ ਹੋਰ ਜਾਨਵਰ ਆ ਗਏ, ਆਹ ਦੇਖੋ ਦੋਸਤੋ।